Sri Muktsar Sahib police ਦੀ ਨਸ਼ੇ ਤੇ ਵੱਡੀ ਕਾਰਵਾਈ, ਚੌਦਾਂ ਲੱਖ ਸੱਤਰ ਹਜ਼ਾਰ ਦੀ ਪ੍ਰਾਪਰਟੀ ਸੀਲ, ਲਗਾਇਆ ਨੋਟਿਸ। ਮੁੱਖ ਮੰਤਰੀ punjab ਅਤੇ D G P Punjab Gaurav Yadav ji ਅਤੇ ਸ਼੍ਰੀ ਮੁਕਤਸਰ ਸਾਹਿਬ ਦੇ ਐਸ ਐਸ ਪੀ ਸ਼੍ਰੀ ਭਾਗੀਰਥ ਮੀਨਾ ਦੀਆਂ ਹਦਾਇਤਾਂ ਮੁਤਾਬਕ ਅੱਜ ਪਿੰਡ ਮਿੱਡਾ ਦੇ ਵਿੱਚ D S P D Jaspal Singh Dhaliwal ਅਤੇ ਐਸ ਐਚ ਓ ਇਕਬਾਲ ਹੁਸੈਨ ਅਤੇ ਚੌਂਕੀ ਇੰਚਾਰਜ ਸ਼ਮਿੰਦਰ ਸਿੰਘ ਅਤੇ ਨਾਲ ਹੋਰ ਬਹੁਤ ਸਾਰੇ ਮੁਲਾਜ਼ਮਾਂ ਨੇ ਅੱਜ ਪਿੰਡ ਮਿੱਡਾ ਦੇ ਵਿੱਚ ਇੱਕ ਨਸ਼ਾ ਤਸਕਰ ਦੀ ਪ੍ਰਾਪਰਟੀ ਨੂੰ ਸੀਲ ਕਰਨ ਵਾਸਤੇ ਪਹੁੰਚੇ। ਇਹ ਤੁਸੀਂ ਦੇਖ ਰਹੇ ਹੋ ਤਸਵੀਰਾਂ ਮੌਕੇ ਦੀਆਂ, ਜਿੱਥੇ ਡੀਐਸਪੀ ਡੀ ਜਸਪਾਲ ਸਿੰਘ ਧਾਲੀਵਾਲ ਅਤੇ ਮੌਕੇ ਤੇ ਟੀਮ ਉਹਨਾਂ ਦੀ ਮੌਜੂਦ ਹੈ। ਇਹ ਤਸਵੀਰਾਂ ਦੇਖ ਰਹੇ ਹੋ ਸਿੱਧੀਆਂ, ਜਿੱਥੇ ਉਸ ਨਸ਼ਾ ਤਸਕਰ ਦੀਆਂ ਪ੍ਰਾਪਰਟੀ ਨੂੰ ਅੱਜ ਸੀਜ਼ ਕਰਨ ਵਾਸਤੇ ਪਹੁੰਚੇ ਆ। ਇਹ ਤਸਵੀਰਾਂ ਦੇਖ ਰਹੇ ਹੋ, ਜਿੱਥੇ ਅੱਜ ਪਿੰਡ ਮਿੱਡਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਵਿੱਚ ਅੱਜ ਇਸ ਘਰ ਨੂੰ ਸੀਲ ਕੀਤਾ ਗਿਆ। ਇਹ ਤਸਵੀਰਾਂ ਦੇਖ ਰਹੇ ਹੋ, ਐਸਐਚਓ ਇਕਬਾਲ ਹੁਸੈਨ, ਉਹਨਾਂ ਦੇ ਨਾਲ ਸਾਰੀ ਪੁਲਿਸ ਪਾਰਟੀ। ਇਹ ਦੇਖ ਰਹੇ ਹੋ, ਇੱਥੇ ਉਸ ਨਸ਼ਾ ਤਸਕਰ ਦੀ ਪ੍ਰਾਪਰਟੀ ਨੂੰ ਸੀਜ਼ ਕੀਤਾ ਗਿਆ। ਇਹ ਤਸਵੀਰਾਂ ਦੇਖ ਰਹੇ ਹੋ ਮੌਕੇ ਦੀਆਂ।
ਆਇਆ ਇਹ ਤੇ ਤੁਸੀਂ ਵੀ ਸਰ। ਦੁਬਾਰਾ ਅਸੀਂ ਮੈਂ ਰੋਡ ਜਾਮ ਕਰਾਂਗੇ। ਕਿੰਨੇ ਨੂੰ ਦੁਬਾਰਾ ਫੇਰ ਕਰਾਂਗੇ ਜੇ ਸਾਨੂੰ ਮੰਤਰੀ ਨੇ ਮੀਟਿੰਗ ਨਾ ਕਰੀ। ਜਦੋਂ ਆਇਆ ਜਿਹੜੀ ਇਹਨੇ ਨਸ਼ਾ ਪਈ ਸੀ ਤੇ ਹੁਣ ਇਹ ਘਰ ਸੀਲ ਹੈ, ਇਹਦਾ ਕੇਸ ਕੰਪਲੀਟ ਜੀ ਕੋਲੇ ਚੱਲੂਗਾ। ਮਾਲਕ ਉਹ ਆ, ਜਿਹੜਾ ਵੇਚ ਸਕਦਾ ਨਾ ਵੜ ਸਕਦਾ ਕੁਝ ਵੀ ਕਰ ਸਕਦਾ।
ਦਰਾਣੀ ਹੈ।
ਸਰਕਾਰ ਦਾ ਮੋਟਰਸਾਈਕਲ ਫੀਸ ਵੀ ਕਰਨੀ ਹੈ ਦਿੱਲੀ ਕਰ ਸਕਦਾ ਆਪਾਂ ਇਹ ਉਹਦਾ ਜੀ।
ਇਹ ਸਰਕਾਰ ਦਾ ਹੋ ਗਿਆ ਜੀ। ਇਹ ਉਹਦੀ ਭਰਜਾਈ ਹੈ ਜੀ।
ਜਿਹੜਾ ਰਾਜਵਿੰਦਰ ਰਾਮ
ਇਹ ਜੀ ਸਾਡੇ ਮੇਰੇ ਘਰ ਦਾ ਤਾਏ ਦਾ ਬੇਟਾ।
ਆਏ ਦਾ ਮੁੰਡਾ ਹੈ, ਅੰਦਰ ਹੈ ਨਾ।
ਇਹਦਾ ਘਰੇ ਕੌਣ ਰਹਿੰਦਾ ਇਹਦੇ?
ਬੱਚੇ ਕਿੰਨੇ?
ਇਹਨਾਂ ਦੇ ਬੇਟਾ ਹੀ ਆ ਇਕੱਲਾ।
ਕਿੰਨੀ ਉਮਰ ਦਾ?
ਉਹ ਤੇ ਹੈਗੇ ਆ ਸਤਾਰਾਂ ਸਾਲ ਉਮਰ।
ਚਲੋ ਆਹ ਇੱਕ ਕਾਪੀ ਉਹਨੂੰ ਦੇ ਦਿਓ ਤੁਸੀਂ, ਉਹ ਤਾਂ ਹੈ ਨਹੀਂ ਉਹ।
ਠੀਕ।
ਇਹਨਾਂ ਨੂੰ ਸੀਲ ਕਰਾ ਦਿਓ।
ਅੱਛਾ ਜੀ।
ਇਹ ਕਰਾਉਣ ਨੂੰ ਹੁਣੇ ਕਰਾ ਦਿਓ। ਹੈਗੀ ਕਾਪੀ?
ਕਰਾ ਲੈਣੀ ਆ ਸੰਦੀਪ, ਕਰਾ ਲਾ ਦੱਸ।
ਕਰਾ ਦਿਓ। ਆਹ ਇਹਦੇ ਦਸ ਉਹ ਮੈਂ ਦੱਸ ਦਿਓ, ਕਰ ਦਿਓ, ਬਸ ਇਹ ਕਰਾ ਦਿਓ।
ਸਾਈਨ ਹੀ ਕਰ
ਉਹਨਾਂ ਨੂੰ ਕੋਈ ਇਤਰਾਜ਼ ਨਾ ਹੋਵੇ।
ਨਹੀਂ ਨਹੀਂ ਨਹੀਂ, ਕਾਪੀ ਉਹਨਾਂ ਨੂੰ ਦੇ ਦਿਓ ਜੀ, ਉਹਨਾਂ ਨੂੰ ਕਾਪੀ ਉਹਨਾਂ ਨੂੰ ਕਾਪੀ ਫੜਾਉਣੀ ਆ ਉਹਨਾਂ ਨੇ ਵੀ ਉਹਨਾਂ ਨੇ
ਦੇਣੀ ਆ ਕਾਪੀ ਉਹਨੂੰ ਦੇ ਦੀ ਬਸ।
ਜਾਣਕਾਰੀ ਕੋਈ ਦੇਣੀ ਆ ਵੀ ਭਾਈ।
ਵੀ ਲੈਣੀ ਆ।
ਕਾਪੀ ਉਹਨੂੰ ਦੇ ਦੇ ਵੀ ਆ ਚੱਕੋ ਬਈ ਆਪਦੀ।
ਇਹਦਾ ਵੀ ਵੀ ਉਹਨਾਂ ਨੇ ਵੀ ਫੜਾਉਣੀ ਆ, ਘਰੇ ਕੋਈ ਹੈ ਨਹੀਂ।
ਥੱਲੇ ਉਹਦਾ ਫੋਨ ਨੰਬਰ ਲਿਖ ਦੇ।
ਇਹਨਾਂ ਨੂੰ ਕਾਪੀ ਦੇ ਦਿਓ ਤੇ ਉਹਨੂੰ ਦੇ ਦੇਣਗੇ।
ਕਾਪੀ ਹੈਗੀ ਸਰ, ਐਕਸਟਰਾ ਹੈਗੀ ਹੈ ਜੀ ਆਪਣੇ।
ਕਾਪੀ ਨੂੰ ਦੇ ਦੇਣੇ।
ਅਤੇ ਸੀਲ ਨਹੀਂ ਦੇ ਦਿਓ ਇਹਨਾਂ ਨੂੰ, ਬਾਕੀ ਉਹਨੂੰ ਫੜਾ ਦਿਓ।
ਬਸ ਆਹ ਕਾਪੀ ਉਹਨਾਂ ਨੂੰ ਦੇ ਦਿਓ ਭਾਈ ਕਿ ਤੁਹਾਡੇ ਜਿਹੜਾ ਸੀਗਾ
ਜੇ ਇਹ ਤਾਂ ਆਪਾਂ
ਪ੍ਰਾਪਰਟੀ।
ਹਾਂਜੀ।
ਉਹ ਸਰਕਾਰ ਨੇ ਕਬਜ਼ੇ 'ਚ ਕਰ ਲਈ ਹੈ ਘਰ ਪਰ ਜੋ ਉਹਦੀ
ਹਾਂ ਬਸ ਕੋਈ
ਉਹਨਾਂ ਦੇ ਬੱਚੇ ਘਰੇ ਰਹਿ ਸਕਦੇ ਨੇ?
ਰਹੀ ਜਾਣ, ਕੋਈ ਨਹੀਂ, ਰਹਿਣ ਗਿਆ, ਰਹਿਣ ਕੋਈ ਗੱਲ ਨੀ।
ਰਹੀ ਜਾਣ। ਆਪਦੀ ਅਪੀਲ ਦੇ ਲਈ ਕਰਾਓ, ਠੀਕ ਹੈ।
ਘਰੇ ਤਾਂ ਰਹਿ ਸਕਦੇ ਆ।
ਠੀਕ ਹੈ।
ਆਹ ਲਿਖ ਲਓ।
ਉਹ ਜਿਵੇਂ ਤੁਹਾਡੇ ਤੇਰੇ ਦੂਜੇ ਜੇਠ ਦਾ ਲੱਗਾ ਹੈ, ਸ਼ਰਮਾ ਜੀ ਹੈ ਨਾ, ਉਹੀ ਸਿਸਟਮ ਆ ਬਸ, ਚੰਗਾ।
ਹਾਂਜੀ, ਲੈ ਮੈਂ
ਹਾਂ, ਜਿਵੇਂ ਉਹਦਾ ਸੀ ਉਹੀ ਹੈ, ਚੰਗਾ ਰਹੀ ਜਾਣ।
ਮੁੰਸ਼ੀ ਅਗਲੇ ਪਾਸੇ ਜਾਂਦੇ ਹਾਂ।
ਹਾਂਜੀ ਸਰ, ਕੀ ਅੱਜ ਦਾ ਮ- ਅਹ ਮਸਲਾ ਜੀ ਅੱਜ ਦਾ ਜੀ, ਦੱਸੋ ਮਾੜਾ ਜਿਹਾ।
ਅ, ਪੰਜਾਬ ਸਰਕਾਰ ਅਤੇ ਸਾਡੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਪੂਰੀ ਪੰਜਾਬ ਸਟੇਟ ਦੇ ਅੰਦਰ ਜਿਹੜੇ ਨਸ਼ਾ ਤਸਕਰਾਂ ਜਾਂ ਮਾੜੇ ਅਨਸਰਾਂ ਨੂੰ ਕਾਬੂ ਕਰਨ ਦੇ ਲਈ ਇੱਕ ਪੂਰੀ ਵਿਸ਼ੇਸ਼ ਮੁਹਿੰਮ ਚਲਾਈ ਗਈ ਹੈ। ਉਸੇ ਲੜੀ ਦੇ ਵਿੱਚ ਅਸੀਂ ਜਿਹੜਾ ਹੈਗਾ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਮੁਕਤਸਰ ਸਾਹਿਬ ਸ੍ਰੀ ਭਾਗੀਰਥ ਸਿੰਘ ਜੀ ਮੀਨਾ, ਉਹਨਾਂ ਦੀਆਂ ਯੋਗ ਹਦਾਇਤਾਂ ਤੇ ਜਿਹੜਾ ਹੈਗਾ ਰਾਜਵਿੰਦਰ ਰਾਮ ਪੁੱਤਰ ਪ੍ਰਕਾਸ਼ ਰਾਮ ਵਾਸੀ ਇਹ ਪਿੰਡ ਮਿੱਢਾ, ਇਹ ਇੱਕ ਨਸ਼ਾ ਤਸਕਰ ਹੈ। ਇਹਦੇ ਉੱਪਰ ਜਿਹੜੇ ਹੈ ਹੈਵੀ ਰਿਕਵਰੀ ਦੇ ਵੱਖ-ਵੱਖ ਤ- ਪੰਜ ਮੁਕੱਦਮੇ ਦਰਜ ਹੈ, ਜਿਨ੍ਹਾਂ ਵਿੱਚੋਂ ਤਿੰਨ ਮੁਕੱਦਮੇ ਭੁੱਕੀ ਚੂਰਾ ਪੋਸਤ ਤੇ, ਜਿਨ੍ਹਾਂ ਵਿੱਚ ਇਹ ਸਜ਼ਾ ਹੋ ਚੁੱਕਿਆ ਹੈ। ਇੱਕ ਮੁਕੱਦਮਾ ਹੈਰੋਇਨ ਦਾ ਤੇ ਇੱਕ ਮੁਕੱਦਮਾ ਇਹਦੇ ਉੱਪਰ ਨਸ਼ੀਲੀਆਂ ਗੋਲੀਆਂ ਵੇਚਣ ਦਾ ਹੈਵੀ ਰਿਕਵਰੀ ਦਾ। ਉਹ ਜਿਹੜੇ ਦੋਨੋਂ ਮੁਕੱਦਮੇ ਅੰਡਰ ਟ੍ਰਾਇਲ ਆ, ਤਿੰਨ 'ਚ ਸਜ਼ਾ ਹੋਇਆ। ਇਹਨੇ ਜਿਹੜੀ ਆਪਣੀ ਪ੍ਰਾਪਰਟੀ ਪਿਛਲੇ ਪੰਜ ਸਾਲਾਂ ਦੇ ਵਿੱਚ ਨਸ਼ਾ ਵੇਚ ਕੇ ਬਣਾਈ ਹੈ, ਉਸ ਪ੍ਰਾਪਰਟੀ ਨੂੰ ਅਸੀਂ ਜਿਹੜੀ ਕੀਮਤ ਉਹਦੀ ਕੁੱਲ ਚੌਦਾਂ ਲੱਖ ਸੱਤਰ ਹਜ਼ਾਰ ਰੁਪਏ ਦੇ ਕਰੀਬ ਹੈ, ਉਹ ਅਸੀਂ ਕੰਪੀਟੈਂਟ ਅਥਾਰਟੀ ਦਿੱਲੀ ਤੋਂ ਇਹਦੀ ਪ੍ਰਾਪਰਟੀ ਜਿਹੜੀ ਫਰੀਜ਼ ਕਰਾਈ ਹੈ ਔਰ ਇਹ ਆਪਣੀ ਇਸ ਪ੍ਰਾਪਰਟੀ ਨੂੰ ਨਾ ਤਾਂ ਅੱਗੇ ਵੇਚ ਸਕਦਾ ਹੈ, ਨਾ ਇਹਦੇ ਵਿੱਚ ਕਿਸੇ ਕਿਸਮ ਦੀ ਤੋੜ ਭੰਨ, ਨਾ ਅੱਗੇ ਕੋਈ ਕਾਰਵਾਈ ਕਰੂਗਾ, ਨਾ ਕੋਈ ਕਿਸੇ ਕਿਸਮ ਦਾ ਲੋਨ ਵਗੈਰਾ ਲੈ ਸਕਦਾ। ਇਹਦਾ ਜਿਹੜਾ ਕੇਸ ਹੈ ਕੰਪੀਟੈਂਟ ਅਥਾਰਟੀ ਦਿੱਲੀ ਕੋਲੇ ਅਗਲੀ ਕਾਰਵਾਈ ਲਈ ਚੱਲੂਗਾ ਜੀ।
ਬਾਕੀ ਜਿਹੜੇ ਕੋਈ ਹੋਰ ਵੀ ਜਿਹੜੇ ਨਸ਼ਾ ਵੇਚਦੇ ਆ, ਉਹਨਾਂ ਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ ਤੁਸੀਂ?
ਦੇਖੋ, ਜਿਹੜੇ ਹੋਰ ਬਾਕੀ ਨਸ਼ਾ ਤਸਕਰ ਹੈ, ਚਾਹੇ ਸਾਡੇ ਡਿਸਟ੍ਰਿਕਟ ਦੇ ਚਾਹੇ ਪੂਰੇ ਪੰਜਾਬ ਦੇ, ਉਹਨਾਂ ਲਈ ਇੱਕ ਇਹ ਸਖਤ ਹਦਾਇਤ ਹੈ ਕਿ ਜਿਹੜੀ ਹੈ ਪੰਜਾਬ ਸਰਕਾਰ ਹੈ ਜਾਂ ਸਾਡੀ ਪੰਜਾਬ ਪੁਲਿਸ ਹੈ, ਉਹ ਬਿਲਕੁਲ ਇਹਨਾਂ ਦੇ ਪਿੱਛੇ ਜਿਹੜੀ ਹੱਥ ਧੋ ਕੇ ਪਈ ਹੈ। ਜਾਂ ਤਾਂ ਇਹ ਆਪਣਾ ਨਸ਼ਾ ਤਸਕਰੀ ਦਾ ਧੰਦਾ ਬੰਦ ਕਰ ਦੇਣ ਜਾਂ ਇੱਕ ਬੰਦ ਕਰਕੇ ਨਸ਼ਾ ਤਸਕਰੀ ਨੂੰ ਵਧੀਆ ਇੱਕ ਪਰਿਵਾਰਕ ਜੀਵਨ ਤੇ ਸਮਾਜਿਕ ਜੀਵਨ ਜੀਣ, ਸਮਾਜ ਨੂੰ ਵਧੀਆ ਸੇਧ ਦੇਣ।